ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਅਣਪਛਾਤੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਸਵਾਲ ਖੜੇ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਹੈ ਕਿ ਅਣਪਛਾਤੇ ਲੋਕਾਂ ਤੇ ਪਰਚਾ ਕਿਵੇਂ ਹੋ ਸਕਦਾ ਹੈ, ਜਦੋਂ ਕਿ ਸ਼ੁਭਕਰਨ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ ਹੈ। ਇਸ ਲਈ ਪੰਜਾਬ ਪੁਲਿਸ ਨੂੰ ਹਰਿਆਣਾ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਅਤੇ ਡੀਜੀਪੀ ਹਰਿਆਣਾ ਤੇ ਪਰਚਾ ਦਰਜ ਕਰਨਾ ਚਾਹੀਦਾ ਹੈ, ਕਿਉਂਕਿ ਉਹ ਦੱਸ ਸਕਦੇ ਨੇ ਕਿ ਪੁਲਿਸ ਵਾਲੇ ਨੇ ਗੋਲੀ ਜਿਹੜੀ ਹੈ, ਪੁਲਿਸ ਵਾਲੇ ਦੀ ਗੋਲੀ ਦੇ ਨਾਲ ਹੀ ਸ਼ੁਭਕਰਨ ਦੀ ਜਿਹੜੀ ਹੈ ਉਹ ਮੌਤ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਨਾਲ ਮਿਲ ਕੇ ਕਿਸਾਨੀ ਅੰਦੋਲਨ ਦਾ ਘਾਣ ਕਰ ਰਹੀ ਹੈ, ਜਿਸ ਦਾ ਕਿ ਉਹਨਾਂ ਨੇ ਜੰਮ ਕੇ ਵਿਰੋਧ ਵੀ ਕੀਤਾ।
ਇੱਕ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਉਸ ਦੇ ਵਿੱਚ ਹੁਣ ਪੁਲਿਸ ਪੰਜਾਬ ਦੀ ਨੇ ਇੱਕ FIR number 41 dated 20/2/24 ਜਿਹੜੀ ਹੈਗੀ ਆ ਦਰਜ ਕੀਤੀ ਆ ਅੰਡਰ ਸੈਕਸ਼ਨ 302 ਤੇ 114 IPC। ਔਰ ਇਹਦੇ ਵਿੱਚ ਬੜਾ ਇੰਟਰਸਟਿੰਗ ਜਿਹੜੀ ਗੱਲ ਹੈਗੀ ਹੈ, PS Patran, ਜਿਹੜੀ ਇੰਟਰਸਟਿੰਗ ਗੱਲ ਇਹ ਹੈਗੀ ਆ ਕਿ ਇਹ FIR ਦਰਜ ਕੀਤੀ ਗਈ ਆ ਅਨਨੋਨ ਬੰਦਿਆਂ ਦੇ ਖਿਲਾਫ, ਜਦੋਂ ਕਿ ਇਹਦੇ ਵਿੱਚ ਜਿਹੜੀ FIR ਦਰਜ ਕਰਾਈ ਗਈ ਹੈ ਉਹ ਚਰਨਜੀਤ ਸਿੰਘ ਪੁੱਤਰ ਹਿੰਮਤ ਸਿੰਘ ਵੱਲੋਂ ਦਰਜ ਕਰਾਈ ਗਈ ਹੈ। ਔਰ ਉਸ ਵਿਅਕਤੀ ਨੇ ਜਿਹੜਾ ਹੈਗਾ ਉਸ ਦੇ ਵਿੱਚ ਜੋ ਉੱਥੇ ਵਕੂਆ ਹੋਇਆ ਉਸ ਦੇ ਬਾਰੇ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਨੂੰ ਆਪਣਾ ਬਿਆਨ ਲਿਖਾਇਆ। ਔਰ ਉਹ ਪੁਲਿਸ ਦਾ ਬਿਆਨ ਕਿ ਕਿਹੜੀ ਥਾਂ ਦੇ ਉੱਤੇ ਗੋਲੀ ਜਿਹੜੀ ਹੈਗੀ ਆ ਉਹਦੀ ਮੌਤ ਹੁੰਦੀ ਹੈਗੀ ਆ, ਕਿਹੜੀ ਥਾਂ ਦੇ ਉੱਤੇ ਜਿਹੜੇ ਹੈਗੇ ਆ ਉਹਦੇ ਨਾਲ ਬੁਲਟ ਇੰਜਰੀ ਹੁੰਦੀ ਆ, ਕਿਹੜੇ ਪਾਸਿਓਂ ਕੌਣ ਬੰਦੇ ਜਿਹੜੇ ਹੈਗੇ ਬੁਲਟ ਇੰਜਰੀ ਕਰਨ ਵਾਲੇ ਹੈਗੇ ਆ। ਹੁਣ ਇੱਥੇ ਕੁਐਸਚਨ ਜਿਹੜਾ ਹੈਗਾ, ਮੇਰਾ ਪਹਿਲਾ ਕੁਐਸਚਨ ਇੱਥੇ ਤੋਂ ਸ਼ੁਰੂ ਹੁੰਦਾ ਹੈਗਾ ਕਿ ਜਦੋਂ ਬਹਿਬਲ ਕਲਾਂ ਔਰ ਬਰਗਾੜੀ ਦੇ ਵਿੱਚ FIR ਦਰਜ ਕੀਤੀ ਗਈ ਸੀ ਪੁਲਿਸ ਦੇ ਅਣਪਛਾਤੀ ਪੁਲਿਸ ਦੇ ਖਿਲਾਫ, ਉਸ ਟਾਈਮ ਦੇ ਉੱਤੇ ਕੁਐਸਚਨ ਬੜੇ ਖੜੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਜੀ ਅਣਪਛਾਤੀ ਕਦੇ ਪੁਲਿਸ ਵੀ ਹੋਇਆ ਕਰਦੀ ਹੈ। ਮੈਂ ਹੁਣ ਪੁੱਛਦਾ ਕਿ ਹੁਣ ਅਣਪਛਾਤੀ ਜਿਹੜੇ ਹੈਗੇ ਆ ਵਿਅਕਤੀ ਕਿਵੇਂ ਬਣ ਗਏ ਇਸ ਦੇ ਵਿੱਚ? ਮੈਂ ਪੁੱਛਦਾ, ਇਹ ਵੀ ਨਾਲ ਕੁਐਸਚਨ ਕਰਦਾ ਹੈਗਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈਗਾ ਇਸ ਲਈ ਜ਼ਿੰਮੇਵਾਰੀ ਠਹਿਰਾਇਆ ਗਿਆ ਸੀ ਕਿ ਉਹਨਾਂ ਵੱਲੋਂ ਜਿਹੜਾ ਹੈਗਾ ਹੁਕਮ ਉਹਨਾਂ ਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਅੱਜ ਜਿਹੜੀਆਂ ਹੈਗੀਆਂ ਕਿਸਾਨ ਜਥੇਬੰਦੀਆਂ ਔਰ ਸਾਰੀਆਂ ਪੋਲੀਟੀਕਲ ਜਥੇਬੰਦੀਆਂ ਇਹ ਰਿਕੁਐਸਟ ਕਰ ਰਹੀਆਂ ਹੈਗੀਆਂ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਉੱਤੇ, ਹਰਿਆਣੇ ਦੇ ਮੁੱਖ ਮੰਤਰੀ ਉੱਤੇ ਔਰ ਜਿਹੜਾ ਹਰਿਆਣੇ ਦੇ ਡੀਜੀਪੀ ਜਿਹੜਾ ਪੁਲਿਸ ਹੈਗਾ ਉਹਦੇ ਉੱਤੇ ਔਰ ਜਿਹੜੀਆਂ ਉੱਥੇ ਜਿਹੜੀਆਂ ਕੰਪਨੀਆਂ ਖੜਾਈਆਂ ਗਈਆਂ ਹੈਗੀਆਂ ਉਹਨਾਂ ਦੇ ਮੁਖੀਆਂ ਦੇ ਉੱਤੇ, ਔਰ ਉਹ ਆਪਣੇ ਆਪ ਇਹ ਦੱਸਣਗੇ ਕਿਹੜੇ ਕਿਹੜੇ ਪੁਲਿਸ ਵਾਲੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਹੈ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ, ਜਦੋਂ ਤਾਂ ਸਿਆਸਤ ਕਰਦੀ ਆਮ ਆਦਮੀ ਪਾਰਟੀ, ਤਾਂ ਉਹ ਇਹ ਗੱਲਾਂ ਕਰਦੀ ਹੈ ਕਿ ਅਣਪਛਾਤੀ ਵੀ ਕਦੇ ਪੁਲਿਸ ਹੋਇਆ ਕਰਦੀ ਆ। ਅੱਜ ਦੱਸਣ ਲੋਕਾਂ ਨੂੰ ਕਿ ਅਣਪਛਾਤਾ ਜਿਹੜਾ ਹੈਗਾ FIR ਕਿਵੇਂ ਦਰਜ ਹੋਇਆ ਕਰਦੀ ਹੈਗੀ ਆ। ਸੋ ਸਿਆਸਤ ਕਰਕੇ ਜਿਹੜੀ ਇਹ ਪਾਰਟ ਆਈ ਹੈਗੀ ਹੈ, ਇਹ ਕਿਸਾਨਾਂ ਦਾ ਘਾਣ ਕਰ ਰਹੀ ਹੈ ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ, ਇਹ ਦੂਸਰੇ ਪਾਸੇ ਜਿਹੜੇ ਹੈਗੇ ਆ ਸੈਂਟਰ ਦੇ ਨਾਲ ਰਲੇ ਵੇ ਆ। ਹਰਿਆਣੇ ਦੀ ਪੁਲਿਸ ਹਰਿਆਣੇ ਦੇ ਜਿਹੜੇ ਅਨਿਲ ਵਿਜ ਜੀ ਹੈਗੇ ਆ, ਉਹਨਾਂ ਦੇ ਨਾਲ ਰਲੇ ਵੇ ਹੈਗੇ ਆ। ਹਿੰਦੁਸਤਾਨ ਦੇ ਗ੍ਰਹਿ ਮੰਤਰੀ ਦੇ ਨਾਲ ਰਲ ਕੇ ਜਿਹੜਾ ਹੈਗਾ ਇਹ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਹੈਗਾ। ਕਿੰਨੇ ਕਿਸਾਨ ਹੁਣ ਤੱਕ ਜਿਹੜੇ ਸ਼ਹੀਦ ਹੋ ਚੁੱਕੇ ਹੈਗੇ ਆ ਔਰ ਸ਼ੁਭਕਰਨ ਦੀ ਮੌਤ, ਪਿਛਲੇ ਟਾਈਮਾਂ ਦੇ ਵਿੱਚ ਜਿੰਨੇ ਸ਼ੁਭ ਹੋਏ ਹੈਗੇ ਆ ਉਹਨਾਂ ਦੇ ਉੱਤੇ ਜਿਹੜੀਆਂ, ਚਾਹੇ ਸ਼ੁਭਦੀਪ ਸਿੱਧੂ ਮੂਸੇਵਾਲਾ ਦੀ ਗੱਲ ਕਰੀ ਜਾਵੇ, ਹੁਣ ਸ਼ੁਭਦੀਪ ਸ਼ੁਭਕਰਨ ਦੀ ਗੱਲ ਕੀਤੀ ਜਾਵੇ, ਇਹਨਾਂ ਨੇ ਸ਼ੁਭ ਸ਼ਬਦ ਹੈ ਜਿਹੜਾ ਉਹਨੂੰ ਅਸ਼ੁਭ ਬਣਾਇਆ ਪਿਆ। ਔਰ ਕਿਸ ਤਰੀਕੇ ਦੇ ਨਾਲ ਜਿਹੜਾ ਯੰਗ ਮੁੰਡਿਆਂ ਦੀ ਜਿਹੜੀ ਹੈਗੀ ਆ, ਮਤਲਬ ਉਹਨਾਂ ਦੇ ਖੂਨ ਦੇ ਨਾਲ ਹੋਲੀਆਂ ਖੇਡੀਆਂ ਜਾ ਰਹੀਆਂ। ਅੱਜ ਭਗਵੰਤ ਮਾਨ ਸਾਹਿਬ ਕੁਛ ਮੂੰਹ ਤੋਂ ਬੋਲਣ, ਦੱਸਣ ਕਿ ਉਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਲਈ ਕੀ ਕੀਤਾ ਹੈ। ਔਰ ਜਿਹੜੀ MSP ਦੀ ਗੱਲ ਕਰਦੇ ਸੀ ਕਿ MSP ਜਿਹੜੀ ਹੈਗੀ ਆ ਕਿਸਾਨਾਂ ਦਾ ਹੱਕ ਬਣਦਾ ਹੈ ਜਾਂ ਨਹੀਂ ਬਣਦਾ, ਇਹ ਵੀ ਦੱਸਣ।
ਠੀਕ ਹੈ।